kangana ranaut ਥੱਪੜ ਮਾਮਲੇ ਵਿੱਚ ਨਵਾਂ ਮੋੜ, ਕੁਲਵਿੰਦਰ ਕੌਰ ਨੇ ਕਿਉਂ ਮੰਗੀ kangana ranaut ਤੋਂ ਮਾਫੀ? ਸੀਆਈਐਸਐਫ ਦੇ ਡੀਜੀਪੀ ਦਾ ਵੱਡਾ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਆਇਆ ਸਾਹਮਣੇ। ਕਿਹਾ, ਕੁਲਵਿੰਦਰ ਕੌਰ ਨੇ ਮੰਨਿਆ ਕਿ ਮੈਂ ਭਾਵੁਕ ਹੋ ਕੇ ਕਰ ਬੈਠੀ ਸੀ ਇਹ ਕੰਮ। ਕੀ ਹੈ ਇਸ ਖਬਰ ਦਾ ਪੂਰਾ ਸੱਚ, ਜਾਣਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਸਾਰੇ ਹੀ ਜਿਹੜੇ punjabi ਨੇ ਜਾਂ ਫਿਰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਨੇ, ਉਹ ਹੈਰਾਨ ਨੇ ਕਿ ਆਖਰ ਇਸ ਤਰ੍ਹਾਂ ਕਿਵੇਂ ਹੋ ਸਕਦਾ, ਕਿਉਂਕਿ ਖਬਰ ਸਾਹਮਣੇ ਆ ਰਹੀ ਹੈ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ ਹੈ kangana ranaut ਤੋਂ। ਸੀਆਈਐਸਐਫ ਦੇ ਡੀਜੀਪੀ ਦਾ ਜਿਹੜਾ ਬਿਆਨ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ, ਉਸ ਤੋਂ ਬਾਅਦ ਸਾਰੇ ਹੀ ਉਹ ਲੋਕ ਨਿਰਾਸ਼ ਨੇ ਜਿਨ੍ਹਾਂ ਨੇ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਸੀ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਕੁਲਵਿੰਦਰ ਕੌਰ ਗਲਤ ਕਰ ਬੈਠੇਗੀ ਅਗਰ ਇਸ ਤਰ੍ਹਾਂ ਕਰਦੀ ਹੈ। ਪਰ ਦੇਖ ਲੈਂਦੇ ਹਾਂ ਕਿ ਆਖਰ ਇਹ ਪੂਰੀ ਜਿਹੜੀ ਖਬਰ ਹੈ ਉੱਡੀ ਕਿੱਥੋਂ ਹੈ, ਕਿ ਸੱਚਮੁੱਚ ਅਜਿਹਾ ਕੁਝ ਹੋਇਆ ਹੈ ਜਾਂ ਫਿਰ ਵੈਸੇ ਹੀ ਖਬਰ ਫੈਲਾਈ ਗਈ ਹੈ, ਇਸ ਤੇ ਇੱਕ ਨਿਗਾਹ ਮਾਰਦੇ ਹਾਂ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਖਬਰ ਉੱਡੀ ਕਿਵੇਂ ਉੱਡੀ। ਇਸ ਤਰ੍ਹਾਂ ਹੈ ਕਿ ਸੀਆਈਐਸਐਫ ਦੇ ਡੀਜੀਪੀ ਨੇ ਵਿਨੇ ਕਾਜਲਾ, ਉਹਨਾਂ ਦਾ ਇੱਕ ਇੰਟਰਵਿਊ ਵਾਇਰਲ ਹੋ ਰਿਹਾ। ਉਹਨਾਂ ਨੇ ਗੱਲਬਾਤ ਕਰੀ ਹੈ ਇੱਕ ਨਿਊਜ਼ ਚੈਨਲ ਦੇ ਨਾਲ, ਉਸ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਜਿਹੜੇ ਵਿਨੇ ਕਾਜਲਾ ਨੇ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਕੁਲਵਿੰਦਰ ਕੌਰ ਹੈ ਉਹ ਬੇਦਾਗ ਹੈ ਬਿਲਕੁਲ ਅਤੇ ਉਸ ਨੇ ਆਪਣੀ ਪੰਦਰਾਂ ਸਾਲ ਦੀ ਸਰਵਿਸ ਦੇ ਵਿੱਚ ਕੁਝ ਵੀ ਗਲਤ ਨਹੀਂ ਕੀਤਾ। ਬਹੁਤ ਹੀ ਇਮਾਨਦਾਰ ਆਫੀਸਰ ਹੈ ਅਤੇ ਬਹੁਤ ਸੁਲਝੀ ਹੋਈ ਇਨਸਾਨ ਹੈ, ਇਸੇ ਕਰਕੇ ਉਹਨਾਂ ਦੀ ਏਅਰਪੋਰਟ ਦੇ ਉੱਪਰ ਡਿਊਟੀ ਲਗਾਈ ਗਈ ਸੀ। ਤੁਹਾਨੂੰ ਵੀ ਪਤਾ ਹੈ ਕਿ ਏਅਰਪੋਰਟ ਦੇ ਉੱਪਰ ਸੈਲੀਬ੍ਰਿਟੀ ਵਗੈਰਾ ਆਉਂਦੇ ਨੇ। ਇੱਥੇ ਜਿਹੜੇ ਵੀ ਅਫਸਰ ਨੂੰ ਸੀਆਈਐਸਐਫ ਰੱਖਦੀ ਹੈ, ਇੱਥੇ ਉਹਨਾਂ ਦਾ ਪਿਛਲਾ ਰਿਕਾਰਡ ਦੇਖ ਕੇ ਰੱਖਿਆ ਜਾਂਦਾ ਹੈ, ਕਿਉਂਕਿ ਇੱਥੇ ਵੱਡੇ ਵੱਡੇ ਲੋਕ ਉਤਰਦੇ ਨੇ, ਫਿਲਮ ਸਟਾਰ ਹੋਣ, ਨੇਤਾ, ਅਭਿਨੇਤਾ ਸਭ ਆਉਂਦੇ ਨੇ ਇੱਥੇ। ਅਤੇ ਖੁਦ ਵਿਨੇ ਕਾਜਲਾ ਨੇ ਵੀ ਮੰਨਿਆ ਕਿ ਮੈਂ ਵੀ ਹੈਰਾਨ ਆ ਕਿ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਇਹ ਮਾਮਲਾ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਇਹ ਬਹੁਤ ਗਲਤ ਹੋਇਆ। ਸੀਆਈਐਸਐਫ ਤੇ ਲੋਕ ਭਰੋਸਾ ਕਰਦੇ ਨੇ ਅਤੇ ਇੱਥੇ ਹੀ ਜਿਹੜੀ ਮਾਫੀ ਦੀ ਗੱਲ ਹੈ ਉਹ ਵੀ ਉਡਾਈ ਜਾ ਰਹੀ ਹੈ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗੀ ਹੈ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕਾਂ ਨੇ ਐਸੀਆਂ ਖਬਰਾਂ ਪਾਈਆਂ ਨੇ ਕਿ ਮਾਫੀ ਮੰਗੀ ਹੈ ਅਤੇ ਤੁਹਾਨੂੰ ਇੱਥੇ ਦੱਸ ਦਈਏ ਕਿ ਕੁਲਵਿੰਦਰ ਕੌਰ ਨੇ ਹਾਲੇ ਤੱਕ ਕੋਈ ਵੀ ਮਾਫੀ ਵਗੈਰਾ ਨਹੀਂ ਮੰਗੀ ਹੈ, ਕੋਈ ਵੀ ਉਸ ਦੀ ਵੀਡੀਓ ਸਾਹਮਣੇ ਨਹੀਂ ਆਈ ਹੈ, ਕਿਉਂਕਿ ਦੋਸਤੋ ਅਗਰ ਕੋਈ ਵੀਡੀਓ ਵਗੈਰਾ ਸਾਹਮਣੇ ਆਏਗੀ ਜਾਂ ਕੋਈ ਉਸ ਦਾ ਪਰਿਵਾਰਕ ਜਿਹੜਾ ਮੈਂਬਰ ਹੈ ਉਹ ਸਾਹਮਣੇ ਆ ਕੇ ਕੁਝ ਦੱਸੇਗਾ, ਉਸ ਤੋਂ ਬਾਅਦ ਹੀ ਆਪਾਂ ਭਰੋਸਾ ਕਰ ਸਕਦੇ ਹਾਂ। ਪਰ ਹਾਲੇ ਤੱਕ ਕੋਈ ਵੀ ਐਸੀ ਵੀਡੀਓ, ਐਸਾ ਬਿਆਨ ਪਰਿਵਾਰ ਦਾ ਜਾਂ ਫਿਰ ਭੈਣ ਕੁਲਵਿੰਦਰ ਕੌਰ ਦਾ ਸਾਹਮਣੇ ਨਹੀਂ ਆਇਆ ਜਿਸ ਦੇ ਵਿੱਚ ਉਸਨੇ ਕਿਹਾ ਹੋਵੇ ਕਿ ਮੈਥੋਂ ਗਲਤੀ ਹੋ ਗਈ। ਵੈਸੇ ਬਿਆਨਾਂ ਦੇ ਵਿੱਚ ਵਿਨੇ ਕਾਜਲਾ ਨੂੰ ਅੱਗੇ ਰੱਖ ਕੇ ਹੀ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੇ ਕਿਹਾ ਜਿਹੜੀ ਕੁਲਵਿੰਦਰ ਕੌਰ ਹੈ ਹੁਣ ਆਪਣੇ ਕੀਤੇ ਤੇ ਪਛਤਾ ਰਹੀ ਹੈ ਅਤੇ ਉਸ ਨੇ ਮਾਫੀ ਵਗੈਰਾ ਵੀ ਮੰਗੀ ਹੈ। ਜਦੋਂ ਇਹ ਬਿਆਨ ਸਾਹਮਣੇ ਆਇਆ, ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਇਹ ਗਲਤ ਹੈ, ਕੁਲਵਿੰਦਰ ਕੌਰ ਸ਼ੇਰਨੀ ਹੈ, ਉਹ ਇਸ ਤਰ੍ਹਾਂ ਨਹੀਂ ਕਰ ਸਕਦੀ। ਪਰ ਕੁਝ ਕੁ ਲੋਕਾਂ ਦਾ ਕਹਿਣਾ ਸੀ ਕਿ ਗ੍ਰਿਫਤਾਰੀ ਦੇ ਵਿੱਚ ਹੈ, ਹੋ ਸਕਦਾ ਦਬਾਅ ਪਾ ਕੇ ਉਸ ਤੋਂ ਮਾਫੀ ਮੰਗਾਈ ਗਈ ਹੋਵੇ। ਪਰ ਅਗਰ ਕੁਲਵਿੰਦਰ ਕੌਰ ਮਾਫੀ ਮੰਗਦੀ ਹੈ ਤਾਂ ਉਹ ਲੋਕ ਜਿਨ੍ਹਾਂ ਨੇ ਸਪੋਰਟ ਕੀਤੀ ਸੀ ਉਹ ਵੀ ਨਿਰਾਸ਼ ਹੋਣਗੇ ਅਤੇ ਸਾਰੀ ਕੀਤੀ ਕਰਾਈ ਹੈ ਜਿਹੜੀ ਉਸ ਦਾ ਨੁਕਸਾਨ ਕੁਲਵਿੰਦਰ ਕੌਰ ਨੂੰ ਅੱਗੇ ਜਾ ਕੇ ਹੋ ਸਕਦਾ, ਕਿਉਂਕਿ ਅਗਰ ਉਸ ਦੀ ਨੌਕਰੀ ਦੇ ਉੱਪਰ ਕੋਈ ਆਂਚ ਆਉਣੀ ਹੋਵੇਗੀ ਉਹ ਤਾਂ ਹੁਣ ਵੀ ਆਵੇਗੀ, ਪਰ ਪੰਜਾਬ ਦੇ ਲੋਕ ਉਸ ਦੀ ਇਹ ਕੁਰਬਾਨੀ ਦੇਖ ਕੇ ਇੱਥੋਂ ਤੱਕ ਤਿਆਰ ਹੋ ਗਏ ਨੇ ਕਿ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਬਣਾਵਾਂਗੇ। ਜਿਮਨੀ ਚੋਣ ਆ ਰਹੀ ਹੈ, ਉਸ ਤੋਂ ਬਾਅਦ ਭੈਣ ਕੁਲਵਿੰਦਰ ਕੌਰ ਨੂੰ ਐਮਪੀ ਬਣਾ ਕੇ ਕੰਗਣਾ ਦੇ ਬਰੋਬਰ ਬਿਠਾਵਾਂਗੇ। ਇਹ ਲੋਕਾਂ ਦੇ ਵੱਡੇ ਬਿਆਨ ਨੇ ਜਿਹੜੇ ਸਾਹਮਣੇ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ। ਪਰ ਅਗਰ ਕੁਲਵਿੰਦਰ ਕੌਰ ਮਾਫੀ ਮੰਗਦੀ ਹੈ ਤਾਂ ਉਸ ਦੀ ਜਿਹੜੀ ਕੀਤੀ ਕਰਾਈ ਹੈ ਉਸ ਦੇ ਉੱਪਰ ਪਾਣੀ ਫਿਰ ਜਾਵੇਗਾ। ਪਰ ਹਾਲੇ ਤੱਕ ਕੁਲਵਿੰਦਰ ਕੌਰ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਕਿਉਂਕਿ ਜਿਹੜੀ ਕੁੜੀ ਹੈ ਸ਼ੇਰਨੀ ਹੈ, ਮੰਨਣ ਨੂੰ ਕੋਈ ਵੀ ਤਿਆਰ ਨਹੀਂ ਕਿ ਇਹ ਕੁੜੀ ਮਾਫੀ ਮੰਗ ਸਕਦੀ ਹੈ, ਕਿਉਂਕਿ ਕਹਿੰਦੇ ਨੇ ਕਿ ਦਿਮਾਗੀ ਤੌਰ ਤੇ ਵੀ ਬਹੁਤ ਮਜ਼ਬੂਤ ਹੈ ਜਿਹੜੀ ਕੁਲਵਿੰਦਰ ਕੌਰ ਹੈ ਅਤੇ ਉਹ ਕਿਸੇ ਦੇ ਦਬਾਅ ਹੇਠ ਵੀ ਆਉਣ ਵਾਲੀ ਨਹੀਂ। ਬਾਕੀ ਦੇਖਦੇ ਹਾਂ ਕਿ ਅੱਜ ਕੋਈ ਬਿਆਨ ਸਾਹਮਣੇ ਆਉਂਦਾ ਹੈ ਜਾਂ ਫਿਰ ਨਹੀਂ। ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਲੱਗਦਾ ਹੈ ਕਿ ਕੁਲਵਿੰਦਰ ਕੌਰ ਮਾਫੀ ਮੰਗ ਸਕਦੀ ਹੈ ਜਾਂ ਫਿਰ ਇਹ ਅਫਵਾਹ ਹੈ? ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਪਰ ਇਸ ਵੀਡੀਓ ਦੇ ਥੱਲੇ ਆਪਣੇ ਵਿਚਾਰ ਜ਼ਰੂਰ ਦਿਓ। ਨਾਲ ਹੀ ਅਗਰ ਵੀਡੀਓ ਦੇਖ ਰਹੇ ਹੋ YouTube ਦੇ ਉੱਪਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ Facebook ਤੇ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।